ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਕਿਰਪਾਲ ਸਿੰਘ ਹੰਸਾ ਅਮਰੀਕਾ ਤੋਂ ਨਿਮਰ ਬੇਨਤੀ ਕਰਦਾ ਹਾਂ ਕਿ ਜੋ ਆਪਣਾ ਪ੍ਰੋਜੈਕਟ ਸੀ ਜੀ, ਆਪਣਾ Dhan Dhan Baba Isher Singh Ji Nanaksar ਦੇ ਵੀ ਆਪਾਂ ਅਲੌਕਿਕ ਨਜ਼ਾਰੇ, ਮਿਰੇਕਲਸ, ਚਮਤਕਾਰ ਜੋ ਸੀ ਉਹ ਆਪਾਂ ਲੱਗਣੇ ਸੀ ਤੇ ਅੱਖੀਂ ਡਿੱਠੇ ਨਜ਼ਾਰੇ, ਅੱਖੀਂ ਡਿੱਠੇ, ਜਿਹਦੇ ਵਿੱਚ ਕੋਈ ਦੇ ਸਾਰੇ ਦੇ ਟੈਲੀਫੋਨ ਨੰਬਰ ਆ ਰਹੇ ਆ ਤੇ ਤੇ ਵੀ ਜਿਸ ਕਿਸੇ ਵਿਅਕਤੀ ਨੂੰ ਸ਼ੰਕਾਵਾਦੀ ਸ਼ੰਕਾ ਹੋਵੇ, ਆਮ ਆਮ ਸ਼ਰਧਾਲੂ ਤਾਂ ਕਿਸੇ ਨੂੰ ਸ਼ੰਕਾ ਹੈ ਨਹੀਂ, ਪਰ ਜੇ ਕਿਸੇ ਨੂੰ ਸ਼ੰਕਾ ਹੋਵੇ, ਸ਼ੰਕਾਵਾਦੀ ਬੰਦੇ ਦੇ ਗੁਰੂ ਗੁਰੂ ਸਾਹਿਬ ਦੇ ਵੇਲੇ ਤੋਂ ਚੱਲਦੇ ਆਉਂਦੇ ਆ, ਨਿੰਦਕ ਬੰਦੇ, ਹੋਰ ਸ਼ੰਕਾਵਾਦੀ, ਉਹਨਾਂ ਲਈ ਬ- ਵੀ ਖੁੱਲ੍ਹਾ ਚੈਲੰਜ ਆ, ਉਹ ਆ ਕੇ ਫੋਨ ਕਰ ਸਕਦੇ ਆ, ਪਤਾ ਕਰ ਸਕਦੇ ਆ, ਹਨਾ। ਜੇ ਵੀ ਜਿਵੇਂ ਨਾ ਗੁ- ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਸੁਖ ਨਾਨਕ ਸੰਤਨ ਕੀ ਸੇਵਾ ਚਰਨ ਸੰਤ ਧੋਏ ਪੀਵਣਾ, ਸੁਖ ਨਾਨਕ ਸੰਤਨ ਕੀ ਸੇਵਾ ਚਰਨ ਸੰਤ ਧੋਏ ਪੀਵਣਾ, ਵਿੱਚ ਉਹਨਾਂ ਦੀ ਸੰਗਤ ਕਰਕੇ, ਸੰਤਾਂ ਦੀ ਸੇਵਾ ਕਰਕੇ ਉਹਨਾਂ ਦੇ ਚਰਨ ਧੂੜ ਵੀ ਲਓ ਪੀਵੋ, ਹਨਾ। ਇਹ ਗੁਰੂ ਸਾਹਿਬ ਦੀ ਬਾਣੀ ਚ ਆਉਂਦਾ ਜੀ ਇੱਕ ਹਜ਼ਾਰ ਉੱਨੀ ਅੰਗ ਦੇ ਵਿੱਚ। ਮਿਹਰ ਕਰੇ ਤਾਂ ਖਸਮ ਧਿਆਈ ਸੰਤਾਂ ਸੰਗ ਨਰਕ ਨਾ ਪਾਈ। ਇਹਦਾ ਕੀ ਅਰਥ ਕਰੋਗੇ? ਮਿਹਰ ਕਰੇ ਤਾਂ ਖਸਮ ਧਿਆਈ ਸੰਤਾਂ ਸੰਗਤ ਨਰਕ ਨਾ ਪਾਈ। ਦੇਖੋ ਤੁਸੀਂ ਕਿ- ਕਿਵੇਂ ਹੈ ਜੀ, ਇਹ ਤਾਂ ਇੱਕ ਹਜ਼ਾਰ ਵੀਹ ਅੰਗ ਚ ਆਉਂਦਾ ਜੀ। ਹਾਂ ਹਾਂ ਵੀ ਤੇ ਇਹ ਮ- ਬਈ ਸਾਖੀ ਜਿਹੜੀ ਅੱਜ ਦੀ ਸਾਖੀ ਹੈ ਜੇ ਜਗਾਧਰੀ ਨਿਵਾਸੀ ਭਾਈ ਮਹਿੰਦਰ ਸਿੰਘ ਦੀ ਹੈ, ਜੋ ਕਿ ਜਗਾਧਰੀ ਵਾਲਿਆਂ ਦਾ ਭਾਈ ਹਰਬੰਸ ਸਿੰਘ ਜੀ ਜਗਾਧਰੀ ਦਾ ਸਕਾ ਭਾਣਜਾ ਸੀ, ਸਕਾ ਭਾਣਜਾ ਸੀ। ਤੇ ਪਿਤਾ ਉਹਨਾਂ ਦਾ ਸਰਦਾਰ ਜਸਵੰਤ ਸਿੰਘ, ਅਹ ਸ- ਵੀ ਪਿਤਾ ਜਸਵੰਤ ਸਿੰਘ, ਮਾਤਾ ਕ੍ਰਿਸ਼ਨਾ ਕੌਰ, ਇਹ ਭਾਈ ਜਗਾਧਰੀ ਵਾਲਿਆਂ ਦੀ ਹਰਬੰਸ ਸਿੰਘ ਜੀ ਦੀ ਭੈਣ ਸੀ, ਭੈਣ ਸੀ, ਭੈਣ ਕ- ਮਾਤਾ ਕ- ਕ੍ਰਿਸ਼ਨਾ ਕੌਰ। ਉਹਨਾਂ ਦੇ ਅੱਠ ਬੱਚੇ ਸੀ, ਜਸਵੰਤ ਸਿੰਘ ਤੇ ਕ੍ਰਿਸ਼ਨਾ ਕੌਰ ਜੀ ਅੱਠ ਬੱਚੇ ਸੀ, ਚਾਰ ਮੁੰਡੇ ਤੇ ਚਾਰ ਕੁੜੀਆਂ। ਤੇ ਭਰਾਵਾਂ ਦੇ ਜਿਹੜੇ ਬ- ਮੁੰਡੇ ਸੀ ਉਹਨਾਂ ਦਾ ਨਾਂ ਹੈਗਾ, ਪ- ਪਹਿਲਾ ਵੱਡਾ ਸੀ ਮਹਿੰਦਰ ਸਿੰਘ, ਜਿਹਦੀ ਸਾਖੀ ਹੈ ਜੀ ਆਪਣੀ। ਦੂਜਾ ਰਾਗੀ ਸੰਪੂਰਨ ਸਿੰਘ, ਉਹ ਰਾਗੀ ਹੈ ਜੀ, ਮੈਂ ਰਾਗੀ ਸੰਪੂਰਨ ਸਿੰਘ। ਤੇ ਤੀਜਾ ਗੁਲਾਬ ਸਿੰਘ, ਗੁਲਾਬ ਸਿੰਘ ਉਹਦੇ, ਤੇ ਚੌਥਾ ਸਤਨਾਮ ਸਿੰਘ ਆ ਜੀ। ਤੇ, ਤੇ ਚਾਰ ਮੁੰਡੇ ਸੀ ਉਹਨਾਂ ਦੇ। ਤੇ ਹੁਣ ਮੈਂ ਐਡਰੈਸ ਵੀ ਇਹਨਾਂ ਦਾ ਦੇਣ ਲੱਗਿਆ ਜੀ। ਮੈਂ ਐਡਰੈਸ ਇਹਨਾਂ ਦਾ ਜਗਾਧਰੀ ਹੈਗਾ ਹਨੂੰਮਾਨ ਗੇਟ, ਅ, ਹਨੂੰਮਾਨ ਗੇਟ, ਮਹਾਵਰੀ ਕਲੋ- ਮਹਾਵਰੀ ਕ- ਮਹਾਵੀਰ ਕਲੋਨੀ, ਮਹਾਵੀਰ ਕਲੋਨੀ, ਰਿੰਪੀ, ਰਿੰਪੀ ਮੈ- ਮੈਬਲ, ਰਿੰਪੀ ਮੈਬਲ, ਇੱਕ ਹਜ਼ਾਰ ਪਚਾਸੀ, ਇੱਕ ਹਜ਼ਾਰ ਪਚਾਸੀ ਬੀ ਏ ਜਗਾਧਰੀ, ਦਸ ਸੌ ਪਚਾਸੀ ਬੀ ਏ ਜਗਾਧਰੀ, ਹਰਿਆਣਾ। ਕੰਟੈਕਟ ਉਹਨਾਂ ਦੇ ਭਰਾ ਰਾਗੀ ਸੰਪੂਰਨ ਸਿੰਘ ਦਾ ਪੁੱਛ ਪੜਤਾਲ ਕਰਨ ਲਈ ਨੰਬਰ ਦੇਣ ਲੱਗੇ, ਪਹਿਲੇ ਦੇ ਦਿੰਦੇ ਨੰਬਰ ਇਹ। ਪੁੱਛ ਪੜਤਾਲ ਕੇ ਨੰਬਰ ਉਹਨਾਂ ਦਾ ਹੈਗਾ ਜੀ, ਅਹ, ਪ- ਮ- ਸੰਪੂਰਨ ਸਿੰਘ ਜਾਂ ਉਹਨਾਂ ਦੇ ਲੜਕੇ ਭਾਈ ਜਸਪਾਲ ਸਿੰਘ, ਸੰਪੂਰਨ ਸਿੰਘ ਜਾਂ ਉਹਨਾਂ ਦੇ ਲੜਕੇ ਭਾਈ ਜਸਪਾਲ ਸਿੰਘ, ਜੋ ਕ- ਦੋਨੋਂ ਰਾਗੀ ਹੈ। ਉਹ ਨੰਬਰ ਹੈ nine three five five seven, nine three five five seven eight one three one three, eight one three one three। ਹਾਂਜੀ, ਉਹ ਜਗਾਧਰੀ ਤੋਂ ਜੀ ਵੀ ਆਪਣੇ ਆ, ਆ, ਸਾਖੀ ਹੈ ਇਹਨਾਂ ਦੀ। ਤੇ ਵੀ ਵੀ ਇਸ- ਇੱਕ ਗੁਰੂ ਸਾਹਿਬ ਨੂੰ ਜੋੜਨਾ ਹੀ ਸਾਖੀ ਹੈ ਜੀ। ਸੰਤਾਂ ਦੀ ਸੰਗਤ ਕਰੋ, ਗੁਰੂ ਸਾਹਿਬ ਨੂੰ ਜੋੜਦੇ ਆ। ਉਹਨਾਂ ਦੀ ਸੰਗਤ ਕਰੋ ਜੋ ਗੁਰੂ ਨਾਲ ਜੋੜਦੇ, ਜੋ ਗੁਰੂ ਨਾਲ ਤੋੜ ਕੇ ਆਪ ਨਾਲ ਜੋੜਦੇ, ਉਹਨਾਂ ਤੋਂ ਕਿਨਾਰਾ ਕਰ ਜੋ। ਬਾਬਾ ਜੀ ਦੇ ਵਚਨ, ਬਾਬਾ ਜੀ ਜੀ ਤਾਂ ਉਹਨਾਂ ਦੀ ਸੰਗਤ ਘਾਟਾ ਹੀ ਘਾਟਾ। ਜਬ ਹੀ ਸਰਨ ਸਾਧ ਕੀ ਆਇਓ, ਜਬ ਹੀ ਸਰਨ ਸਾਧ ਕੀ ਆਇਓ, ਦੁਰਮਤ ਸਗਲ ਬਿਨਾਸੀ। ਜਦੋਂ ਦੀ ਸੰਗਤ ਸਾਧੂ ਸੰਗਤ ਆਇਆ, ਦੁਰਮਤ ਸਗਲ ਬਿਨਾਸੀ ਦੂਰ ਹੋ ਗਈ। ਜਬ ਨਾਨਕ ਚੇਤਿਓ ਚੇਤਿਓ ਚਿੰਤਾਮਨ, ਕਾਟੀ ਜਮ ਕੀ ਫਾਸੀ। ਛੇ ਸੌ ਤੇਤੀ ਅੰਗ 'ਚ। ਹਾਂ, ਜਬ ਹੀ ਸਰਨ ਸਾਧ ਕੀ ਆਇਓ, ਦੁਰਮਤ ਸਗਲ ਬਿਨਾਸੀ, ਜਬ ਨਾਨਕ ਚੇਤਿਓ ਚਿੰਤਾਮਨ, ਕਾਟੀ ਜਮ ਕੀ ਫਾਸੀ। ਉਹਨਾਂ ਜਮ ਦੀ ਫਾਂਸੀ ਕੱਟੀ ਇਹਦੇ ਛੇ ਸੌ ਤੇਤੀ ਅੰਗ 'ਚ। ਹਾਂ ਜੀ, ਅਰਦਾਸ ਕਰੋ, ਅਰਦਾਸ ਕਰੋ। ਕਰ ਜੋੜ ਨਾਨਕ ਕਰੇ ਅਰਦਾਸ, ਕਰ ਜੋੜ ਨਾਨਕ ਕਰੇ ਅਰਦਾਸ, ਮੋਹ ਸੰਤਨ ਟਹਿਲ ਦੀਜੇ ਗੁਣਤਾਸ। ਤਿੰਨ ਸੌ ਬਾਨਵੇਂ ਅੰਕ 'ਚ। ਹੁਣ ਮੈਂ ਇੱਥੇ ਪਹਿਲਾਂ ਸਭ ਤੋਂ ਪਹਿਲਾਂ ਵੀ ਭਾਈ ਮਹਿੰਦਰ ਸਿੰਘ ਦੀ ਫੋਟੋ ਦਿਖਾ ਦਾਂ ਜੀ। ਆਪਾਂ ਭਾਈ ਮਹਿੰਦਰ ਸਿੰਘ ਦੀ ਫੋਟੋ ਆ, ਤੁਸੀਂ ਦਰਸ਼ਨ ਕਰੋ। ਇਹ ਭਾਈ ਹਰਬੰਸ ਸਿੰਘ ਜਗਾਧਰੀ ਇਹਦੇ ਭਾਣਜੇ ਆ, ਸਕੇ ਭਾਣਜੇ ਆ। ਦੇਖੋ ਜੀ, ਤੁਸੀਂ ਫੋਟੋ ਦੇ ਜ਼ੂਮ ਕਰਕੇ ਦੇਖੋ ਜੀ, ਜ਼ੂਮ ਕਰਕੇ ਦੇਖੋ ਸਾ ਫੋਟੋ। ਤੇ ਭਾਈ ਮਹਿੰਦਰ ਸਿੰਘ ਜੀ ਦੀ ਫੋਟੋ ਆ ਇਹ। ਤੇ ਹੁਣ ਆਪਾਂ ਸਾਖੀ ਤੇ ਆਉਣੇ ਜੀ, ਹਨਾ। ਤੇ ਸਾਖੀ ਤੇ ਆਉਣੇ। ਇਹ ਸਾਰੇ ਜੀ ਜਗਾਧਰੀ ਤੋਂ ਉੱਨੀ ਸੌ ਪਚਾਸੀ ਸਨ, ਉੱਨੀ ਸੌ ਸੌਰੀ ਜਗਾਧਰੀ ਤੋਂ ਉੱਨੀ ਸੌ ਪਚਵੰਜਾ ਸਨ 'ਚ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਬਰਸੀ ਤੇ ਨਾਨਕਸਰ ਸਾਰਾ ਪਰਿਵਾਰ ਆਇਆ ਸੀ। ਤੇ ਪਿਤਾ ਜਸਵੰਤ ਸਿੰਘ, ਮਾਤਾ ਕ੍ਰਿਸ਼ਨਾ ਕੌਰ ਤੇ ਵੀ ਇਹਨਾਂ ਵੀ ਸਾਰੇ ਆਏ ਸੀ, ਨਾਲ ਬੱਚੇ ਨੂੰ ਲਿਆਏ ਸੀ ਤੇ ਵੀ ਲੈ ਕੇ ਆਏ ਸੀ ਵੀ ਪਾਤਸ਼ਾਹ ਉਹ ਵੀ ਉਹ ਉੱਥੇ ਲੈ ਆਏ ਸੀ। ਤੇ ਬੱਚੇ ਦੀ ਉਮਰ ਜਿਹੜੀ ਸੀ ਨੌ ਦਸ ਸਾਲ ਸੀ ਜੀ, ਮਹਿੰਦਰ ਸਿੰਘ ਦੀ ਉਸ ਮੌਕੇ ਨੌ ਦਸ ਸਾਲ ਦੀ ਉਮਰ ਸੀਗੀ। ਤੇ ਵੀ ਉੱਥੇ ਵੀ ਆਏ ਤੇ ਸੇਵਾ ਕਰਦੇ ਰਹੇ, ਨਾਨਕਸਰ ਸੇਵਾ ਕਰਦੇ ਸੇਵਾ ਕਰਦੇ ਵੀ ਬਾਬੇ ਜੀ ਖੁਸ਼ੀਆਂ ਪ੍ਰਾਪਤ ਕੀਤੀਆਂ, ਸਾਰਾ ਕਰਦੇ ਰਹੇ। ਸੇਵਾ ਕਰਦੇ ਕਰਦੇ ਜੀ ਫਿਰ ਉੱਧਰ ਇਹਨਾਂ ਨੂੰ ਜੀ ਕਿਤੇ ਉੱਥੇ ਵੀ ਗੁਰੂਸਰ ਕੌਂਕੇ, ਗੁਰੂਸਰ ਕੌਂਕੇ ਨਾ ਜੀ ਉੱਥੇ ਛੇਵੇਂ ਪਾਤਸ਼ਾਹ ਦਾ ਸਥਾਨ ਆ, ਛੇਵੇਂ ਪਾਤਸ਼ਾਹ ਦਾ ਸਥਾਨ ਆ ਬਾਬੇ। ਉੱਥੇ ਇਹਨਾਂ ਨੂੰ ਵੀ ਕਿ ਕਿਸੇ ਨੇ ਆ ਕੇ ਬੇਨਤੀ ਕੀਤੀ ਵੀ ਉੱਥੇ ਵੀ ਤੁਸੀਂ ਕੀਰਤਨ ਜੀ ਉੱਥੇ ਹਾਜ਼ਰੀ ਲਵਾਓ। ਤੇ ਭਾਈ ਸਾਹਿਬ ਜਗਾਧਰੀ ਆਏ ਵੀ ਉੱਥੇ ਹਾਜ਼ਰੀ ਲਵਾਉਣ ਚਲੇ ਗਏ, ਪਰ ਉਸ ਇਸ ਘਟਨਾ ਤੋਂ ਬਾਅਦ ਉੱਥੇ ਗਏ ਨਹੀਂ ਜੀ ਮੁੜ ਕੇ। ਭਾਈ ਜਗਾਧਰੀ ਆਏ, ਗਏ ਨਹੀਂ ਇਸ ਘਟਨਾ ਤੋਂ ਬਾਅਦ, ਜਿਹੜੀ ਆ ਹੁਣ ਗੱਲ ਤੁਹਾਨੂੰ ਦੱਸਣ ਲੱਗਿਆ ਵੀ ਗਏ ਨਹੀਂ ਉੱਥੇ। ਜਗਾਧਰੀ ਹਾਜ਼ਰੀ ਲਾਉਣ ਲੱਗੇ। ਉੱਥੇ ਜੀ ਬਹੁਤ ਵੱਡਾ ਸਰੋਵਰ ਆ ਗੁਰੂਸਰ ਕੌਂਕੇ, ਬਹੁਤ ਵੱਡਾ ਸਰੋਵਰ ਆ ਤੇ ਬਹੁਤ ਡੂੰਘਾ ਵੀ ਸਰੋਵਰ, ਬਹੁਤ ਡੂੰਘਾ ਵੀ ਸਰੋਵਰ। ਤੇ ਜਗਾਧਰੀ ਦਾ ਭਣੋਈਆ ਜੀ, ਭਾਈ ਹਰਬੰਸ ਸਿੰਘ ਜਗਾਧਰੀ ਦਾ ਭਣੋਈਆ ਜਸਵੰਤ ਸਿੰਘ ਤੇ ਕੱਪੜੇ ਧਾ ਰਹੇ ਸੀ, ਕੱਪੜੇ ਧਾ ਰਹੇ ਸੀ ਇਸ਼ਨਾਨ ਕਰਨ ਲਈ। ਭਾਈ ਹਰਬੰਸ ਸਿੰਘ ਅੰਦਰ ਆਪਣਾ ਕੀਰਤਨ ਕਰ ਰਹੇ ਸੀ, ਸੱਚਖੰਡ ਦਰਬਾਰ 'ਚ ਨਾ ਕੀਰਤਨ ਕਰ ਰਹੇ ਸੀ, ਸੰਗਤ ਜੁੜੀ ਹੋਈ ਸੀ, ਸੰਗਤ ਜੁੜੀ ਹੋਈ ਸੀ, ਉਹ ਕੀਰਤਨ ਕਰ ਰਹੇ ਸੀ। ਤੇ ਮਹਿੰਦਰ ਸਿੰਘ ਦੀ ਉਮਰ ਨੌ ਦਸ ਸਾਲ ਸੀਗੀ, ਜਦੋਂ ਨੌ ਦਸ ਸਾਲ ਦੀ ਉਮਰ ਸੀਗੀ। ਇਹ ਕੱਪੜੇ ਕਰਦੇ ਬੱਚਾ ਜਿਹੜਾ ਖੇਡ ਮਹਿੰਦਰ ਸਿੰਘ ਖੇਡਦਾ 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 ਸਰੋਵਰ ਦੇ ਵਿੱਚ ਜਾ ਡਿੱਗਿਆ।
ਦੇਖੋ ਜੀ ਕਿੱਡੀ ਵੱਡੀ ਗੱਲ, ਸਰੋਵਰ ਡੂੰਘਾ ਸਰੋਵਰ ਤੇ ਤੈਰਨਾ ਵੀ ਉਹਨਾਂ ਪਰਿਵਾਰ ਨੂੰ ਆਉਂਦਾ ਨਹੀਂ ਸੀ ਕਿਸੇ ਨੂੰ, ਤੇ ਵੀ ਉਹ ਬੱਚਾ ਜਾ ਕੇ ਸਰੋਵਰ 'ਚ ਡਿੱਗ ਪਿਆ। ਤੇ ਵੀ ਭਾਈ ਹਰਬੰਸ ਸਿੰਘ ਅੰਦਰ ਕੀਰਤਨ ਕਰਦੇ ਆ। ਉੱਥੋਂ ਕਿਸੇ ਨੇ ਆ ਕੇ ਵੀ ਆ ਕੇ ਕਿਹਾ ਵੀ ਵੀ ਇੱਕ ਆਪਣਾ ਵੀ ਤੁਸੀਂ ਕੀਰਤਨ ਕਰਦੇ ਹੋ, ਵੀ ਉਹ ਕਦੇ ਬੱਚਾ ਸਰੋਵਰ 'ਚ ਡਿੱਗ ਪਿਆ ਆ, ਵੀ ਰੌਲਾ ਪਿਆ ਹੋਇਆ ਬੱਚਾ। ਤੇ ਬੱਚੇ ਭੱਜੇ ਜੀ ਸਾਰੇ ਗਏ, ਦੇਖੇ ਤੇ ਉੱਥੇ ਉਹ ਵੀ ਦੇਖਿਆ ਜੀ ਬਹੁਤ ਬੱਚਾ ਜੀ ਅਹ, ਉਹ ਉੱਤੇ ਨਾ ਵੀ ਅਹ, ਡੁੱਬ ਕੇ ਤਾਹਾਂ ਆ ਗਿਆ ਜੀ, ਅੱਖਾਂ ਵਿੱਚ ਉੱਤੇ ਆ ਗਿਆ, ਉੱਤੇ ਤੈਰਦਾ ਜਿਹਾ ਰਿਹਾ, ਫੇਰ ਚਲਿਆ ਵੀ ਤਾਹਾਂ ਫੇਰ ਆ ਜੀ। ਐਸਾ ਦੋ ਤਿੰਨ ਵਾਰੀ ਕੀਤਾ। ਉੱਥੇ ਇੱਕ ਪ੍ਰੇਮੀ ਸੀ ਹਰਨਾਮ ਸਿੰਘ, ਪ੍ਰੇਮੀ ਸੀ ਹਰਨਾਮ ਸਿੰਘ, ਉੱਥੇ ਉਹਨੇ ਸਣੇ ਕੱਪੜੇ ਛਾਲ ਮਾਰੀ ਜੀ, ਸਣੇ ਕੱਪੜੇ ਛਾਲ ਮਾਰੀ, ਖੜੇ ਕੱਪੜੇ ਛਾਲ ਮਾਰ ਕੇ ਉਹ ਵੀ ਬੱਚੇ ਨੂੰ ਕੱਢ ਲਿਆ, ਬੱਚੇ ਨੂੰ ਕੱਢ ਲਿਆ, ਬੱਚੇ ਨੂੰ ਲਿਆਇਆ। ਤੇ ਫਿਰ ਜਦੋਂ ਉਹਨਾਂ ਦੀ ਮਾਤਾ ਮਾਤਾ ਜੀ ਦੇਖੋ ਹੁਣ ਤੁਸੀਂ ਵੀ ਵੀ ਜਦੋਂ ਕੱਪੜੇ ਉਹਨਾਂ ਦੇ ਵੀ ਬ- ਬ- ਬੱਚੇ ਦੇ ਪਾਉਣ ਲੱਗੀ ਤੇ ਉਹਦੀ ਪਿੱਠ ਪਿੱਛੇ ਪੰਜੇ ਦਾ ਨਿਸ਼ਾਨ ਸੀ, ਪੰਜੇ ਦਾ ਨਿਸ਼ਾਨ। ਮੈਂ ਫੋਨ ਨੰਬਰ ਦਿੱਤੇ ਹੋਏ ਆ, instead of talking to me it's better to call them directly. ਹਾਂ ਵੀ ਅਹ ਵੀ ਉਹ ਪ- ਉਹਨੇ ਪਿੱਠ ਵਿੱਚ ਪੰਜੇ ਦਾ ਨਿਸ਼ਾਨ ਸੀ ਤੇ ਬੱਚਾ ਨੌ ਦਸ ਸਾਲ ਦਾ ਸੀ, ਬੱਚਾ ਹੀ ਬੋਲਦਾ ਸੀਗਾ। ਬੱਚਾ ਕਹਿੰਦਾ ਵੀ ਮੈਨੂੰ ਤਾਂ ਬਾਬਾ ਜੀ ਨੇ ਆਪਦੇ ਹੱਥ ਨਾਲ ਰੱਖਿਆ ਹੋਇਆ ਸੀ, ਬਾਬਾ ਜੀ ਨੇ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਆਪਦੇ ਹੱਥ ਨਾਲ ਰੱਖਿਆ ਹੋਇਆ ਸੀ, ਹੱਥ ਨਾਲ ਚੱਕਿਆ ਹੋਇਆ ਸੀ, ਪੰਜੇ ਨਿਸ਼ਾਨ ਸਾਫ਼ ਦਿਸਦਾ ਸੀਗਾ। ਤੇ ਫੇਰ ਚਲੋ ਵੀ ਮਾਂ ਬੱਚੇ ਬਹੁਤ ਪ- ਪਰਿਵਾਰ ਰੋਇਆ, ਰੋ ਕੇ ਚਲੋ ਅਰਦਾਸ ਕੀਤੀ। ਫੇਰ ਉਦੋਂ ਆ ਕੇ ਇਹ ਪਰਿਵਾਰ ਜਾ ਕੇ ਨਾ ਜੀ ਆਪਣਾ ਫੇਰ ਕੱਪੜੇ ਪਾ ਕੇ ਨਾਨਕਸਰ ਆਏ ਜੀ। ਉਹ ਉਸ ਮੌਕੇ ਜਦੋਂ ਨਾਨਕਸਰ ਆਏ, ਇਹ ਸਾਰਾ ਪਰਿਵਾਰ ਜਦੋਂ ਆਏ ਮਾਂ ਤੇ ਵੀ ਸ- ਸਾਰਾ ਪਰਿਵਾਰ ਉੱਥੇ ਆਇਆ ਤੇ ਨਾਨਕਸਰ ਆਏ ਤੇ ਉੱਥੇ ਬਾਬਾ ਜੀ ਬਚਨ ਕਰ ਰਹੇ ਸੀ, ਬਾਬਾ ਈਸ਼ਰ ਸਿੰਘ ਮਹਾਰਾਜ ਬਚਨ ਕਰ ਰਹੇ ਸੀ। ਬਾਬਾ ਜੀ ਨੇ ਬਚਨ ਕਰਦੇ ਕਰਦੇ ਕਹਿੰਦੇ, ਬਾਬਾ ਜੀ ਕਹਿੰਦੇ ਵੀ ਜਦੋਂ ਆਉਣੇ ਨੇ ਨਾ ਨਾਨਕਸਰ, ਵੀ ਨਾਨਕਸਰ ਆਉਂਦੇ ਨੇ ਵੀ ਉਦੋਂ ਬੱਚਿਆਂ ਦਾ ਖਿਆਲ ਰੱਖੋ। ਇਹਨੇ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੇ ਬੇਨਤੀ ਨਹੀਂ ਕੀਤੀ, ਤਾਂ ਆਈ ਸੀ। ਬਾਬਾ ਜੀ ਆਲਰੇਡੀ ਬਚਨ ਕਰ ਰਹੇ ਸੀ, ਬਾਬਾ ਈਸ਼ਰ ਸਿੰਘ ਮਹਾਰਾਜ ਆਲਰੇਡੀ ਬਚਨ ਕਰਦੇ ਸੀ ਵੀ ਜਦੋਂ ਆਉਣੇ ਹੁੰਦੇ ਨਾਨਕਸਰ ਬੱਚਿਆਂ ਦਾ ਖਿਆਲ ਰੱਖੋ। ਕਈ ਬੱਚੇ ਬੱਚਾ ਅੱਗ ਦੇ ਅੱਗੇ ਵਿੱਚ ਹੱਥ ਪਾ ਲੈਂਦਾ, ਕਈ ਮੌਕੇ ਬੱਚਾ ਕਿ ਸੱਪ ਸੁੰਡੀ ਨੂੰ ਹੱਥ ਲਾ ਲੈਂਦਾ, ਕਈ ਮੌਕੇ ਬੱਚਾ ਪਾਣੀ ਦੇ ਵਿੱਚ ਵੀ ਡੁੱਬ ਡਿੱਗ ਸਕਦਾ। ਵੀ ਬਾਬਾ ਜੀ ਬਚਨ ਕਰ ਰਹੇ ਆਲਰੇਡੀ। ਹਾਂਜੀ, ਉਧਰ ਬੱਚੇ ਦੇ ਪੰਜੇ ਦਾ ਨਿਸ਼ਾਨ ਲੱਗਿਆ ਹੋਇਆ। ਦੇਖੋ ਕਿੱਧਰ ਜਾਂਦੀ ਹੈ। ਤੇ ਬਾਬਾ ਜੀ ਬਚਨ ਕਰਦੇ ਵੀ ਕਹਿੰਦੇ ਜਦੋਂ ਤੁਸੀਂ ਕਹਿੰਦੇ ਬਾਬਾ ਜੀ ਇਹ ਵੀ ਬਚਨ ਕੀਤੇ, ਜਦੋਂ ਕਹਿੰਦੇ ਤੁਸੀਂ ਨਾਨਕਸਰ ਆਉਣੇ ਹੋ, ਜਦੋਂ ਕੋਈ ਨਾਨਕਸਰ ਆਉਂਦਾ ਸਿੰਘ ਪ੍ਰੇਮੀ ਆਉਂਦਾ, ਬਾਬੇ ਦੇ ਘਰ ਨੂੰ ਆਉਂਦਾ, ਉਸ ਮੌਕੇ ਵੀ ਉਹ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਉਹਨਾਂ ਤੇ, ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਵੀ ਉਸ ਮੌਕੇ ਵੀ ਵੀ ਤੁਸੀਂ ਵੀ ਸਤਨਾਮ ਦਾ ਬ- ਜਾਪ ਕਰਦੇ ਆਓ, ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਂਦਾ। ਪਹਿਰਾ ਲੱਗਦਾ ਜਦੋਂ ਲੱਗ ਜਾਂਦਾ ਫੇਰ ਤੁਹਾਨੂੰ ਕੋਈ ਰੁਕਾਵਟ ਨਹੀਂ। ਬਾਬਾ ਜੀ ਇਹ ਵੀ ਵਚਨ ਕੀਤੇ ਵੀ ਜੇ ਕੋਈ ਨਾਨਕਸਰ ਆਉਂਦੇ ਨੂੰ ਤੇ ਵੀ ਕਿਸੇ ਦੇ ਪੈਰ 'ਚ ਕੰਡਾ ਵੀ ਚੁਭੇ, ਘਬਰਾਉਣਾ ਨਹੀਂ, ਉਹ ਤੁਹਾਡਾ ਕੋਈ ਸੂਲੀ ਦੀ ਸੂਲ ਬਣੀ ਹੈ, ਸੂਲੀ ਦੀ ਸੂਲ ਬਣੀ ਹੈ।
ਤੁਹਾਡੀ ਕੋਈ ਸੂਲੀ ਦੀ ਸੂਲ ਬਣੀ ਆ, ਤੁਹਾਡਾ ਕੋਈ ਉਹ ਤੁਹਾਡਾ ਕੋਈ ਕੋਈ ਜ਼ਿਆਦਾ ਨੁਕਸਾਨ ਹੋਣਾ ਸੀ, ਉਹ 'ਚ ਵੀ ਬਾਬਾ ਜੀ ਨੇ ਉੱਥੇ ਵੀ ਸਾ ਵੀ ਟਾਲਿਆ। ਤੇ ਬਾਬਾ ਜੀ ਬਚਨ ਕੀਤੇ ਵੀ ਇਸ ਚੀਜ਼ ਨੂੰ ਘਬਰਾਉਣਾ ਨਹੀਂ। ਫਿਰ ਜੀ ਇਹ ਚਲੋ ਇਹ ਆ ਗਏ ਜੀ। ਫਿਰ ਭਾਈ ਹਰਬੰਸ ਸਿੰਘ ਤੇ ਕ੍ਰਿਸ਼ਨਾ ਕੌਰ ਲੜਕੇ ਦੀ ਮਾਤਾ, ਤੇ ਫਿਰ ਇਹਨਾਂ ਨੇ ਵੀ ਬ- ਬ- ਵੀ ਬਚਨ ਬਾਬਾ ਜੀ ਕੋਲ ਡਰਦੇ ਜੀ ਕਰਨਾ। ਬਾਬਾ ਜੀ ਕਹਿਣਾ, ਬਾਬਾ ਜੀ ਤਾਂ ਆਲਰੇਡੀ ਬਚਨ ਕਰਤੇ ਵੀ ਬੱਚੇ ਦਾ ਖਿਆਲ ਰੱਖੋ, ਜੇ ਤੁਸੀਂ ਆਉਣਾ ਬੱਚੇ ਦਾ ਖਿਆਲ ਰੱਖੋ, ਤੇ ਵੀ ਸਾਡਾ ਵੀ ਇੱਥੇ ਸ਼ਹੀਦ ਸਿੰਘਾਂ ਦੇ ਪਹਿਰੇ ਹੁੰਦੇ ਆ, ਸ਼ਹੀਦ ਸਿੰਘਾਂ ਦੀ ਡਿਊਟੀ ਤੇ ਸ਼ਹੀਦ ਸਿੰਘ ਆਪ ਰੱਖਿਆ ਕਰਦੇ ਆ। ਬਾਬਾ ਜੀ ਇਹ ਬਚਨ ਕੀਤੇ। ਤੇ ਬਾਉਂਡਰੀ ਹੁੰਦੀ ਆ, ਬਾਬਾ ਜੀ ਬਚਨ ਕੀਤੇ ਬਾਉਂਡਰੀ ਹੁੰਦੀ ਆ, ਤੇ ਨਾ ਇੱਥੇ ਇੱਥੇ ਕੋਈ ਵੀ ਨਾ ਕਲਯੁਗ ਆ ਸਕਦਾ ਨਾ ਕੋਈ ਹੋਰ, ਤੇ ਵੀ ਬ- ਵੀ ਹਾਂਜੀ ਬ- ਨਾ ਕਲਯੁਗ ਆ ਸਕਦਾ ਨਾ ਕੋਈ ਹੋਰ। ਬਾਬਾ ਜੀ ਇਹ ਬਚਨ ਕੀਤੇ। ਮੈਂ ਜਿਵੇਂ ਗੁਰਬਾਣੀ ਚ ਆਉਂਦਾ, ਮੈਂ ਗੁਣ ਮੈਂ ਗੁਣਵੰਦ ਸਗ- ਅਹ ਸਗਲ ਕੀ ਜੀਵਨ, ਮੇਰਾ ਜੀਵਨ ਮੇਰੇ ਦਾਸ। ਮੈਂ ਗੁਣਵੰਦ ਸਗਲ ਕੀ ਜੀਵਨ, ਮੇਰਾ ਜੀਵਨ ਮੇਰੇ ਦਾਸ। ਮੇਰਾ ਜੀਵਨ ਦੇਖਣਾ, ਮੇਰੇ ਦਾਸਾਂ ਦਾ ਜੀਵਨ ਦੇਖੋ। ਬਾਰਾਂ ਸੌ ਤਰਵੰਜਾ ਅੰਗ ਚ ਆ ਇਹ ਦਾਸ ਕੌਣ ਆ? ਸ਼ਹੀਦ ਸਿੰਘ। ਸ਼ਹੀਦ ਸਿੰਘ ਦਾ ਵੀ ਉਹ ਤਾਂ ਪਹਿਰਾ ਦਿੰਦੇ ਆ ਜੀ, ਪਹਿਰਾ ਦਿੰਦੇ, ਬਾਬਾ ਜੀ ਆਪ ਪ੍ਰਤੱਖ ਹੋ ਕੇ ਵਿਚਰਦੇ ਆ। ਤੇ ਵੀ ਵੀ ਬਾਬਾ ਜੀ ਬਚਨ ਕਰੀਏ ਚ ਵੀ ਕਰਦੇ, ਪਰਿਵਾਰ ਸੁਣੀ ਗਿਆ ਜੀ, ਬਚਨ ਸਾਰੇ ਸੁਣਦੇ। ਆਵੇ ਸਾਹਿਬ ਚਿੱਤ ਤੇਰੇ ਭਗਤਾਂ ਡਿੱਠਿਆਂ, ਮਨ ਕੀ ਕੱਟੀਏ ਮੈਚ, ਮਨ ਕੀ ਕੱਟੀਏ ਮੈਲ ਸਾਧ ਸੰਗ ਬੁੱਠਿਆਂ। ਪੰਜ ਸੌ ਵੀਹ ਅੰਕ ਦਾ ਵੀ ਬਾਬਾ ਜੀ ਬਚਨ ਕਰਦੇ ਆ ਵੀ ਕਹਿੰਦੇ ਸਾਹਿਬ ਚਿੱਤ ਉਹ ਕਹਿੰਦੇ ਇਸ ਕਰਕੇ ਵੀ ਕੋਈ ਨੁਕਸਾਨ ਨਹੀਂ ਹੁੰਦਾ, ਬਾਬਾ ਜੀ ਬਚਨ ਕੀ ਕਰ ਰਹੇ ਆ ਤੇ ਵੀ ਕੋਈ ਨੁਕਸਾਨ ਨਹੀਂ ਹੁੰਦਾ, ਵੀ ਤੁਸੀਂ ਵੀ ਘਬਰਾਓ ਨਾ, ਪਰ ਬੱਚਿਆਂ ਦਾ ਖਿਆਲ ਰੱਖੋ। ਬਾਬਾ ਜੀ ਆਲਰੇਡੀ ਬਚਨ ਕਰ ਰਹੇ ਜੀ, ਅੰਤਰਜਾਮੀ ਬਾਬਾ ਜੀ ਆਲਰੇਡੀ ਬਚਨ ਕਰ ਰਿਹਾ ਹੈ। ਤੇ ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੋਂ ਉੱਚੇ ਜਾਣੀਏ ਨਾਨਕ ਨਾਮ ਪਿਆਰ। ਤੇ ਵੀ ਦੇਖੋ ਤੁਸੀਂ ਨੌ ਸੌ ਉਨੱਤੀ ਅੰਕ ਚ ਆਉਂਦਾ। ਫਿਰ ਬਾਬਾ ਜੀ ਨੇ ਬਚਨ ਕੀਤੇ। ਫਿਰ ਇਹ ਪਰਿਵਾਰ ਨੇ ਫਿਰ ਬਾ- ਬਾਬਾ ਜੀ ਕੋਲ ਦੇਖੋ ਜੀ, ਫਿਰ ਜਦੋਂ ਸਮਾਪਤੀ ਹੋਈ ਕ- ਡਰਦਿਆਂ ਨੇ ਇਹ ਬਾਬਾ ਜੀ ਕੋਲ ਅੰਦਰ ਅੰਦਰ ਭੁਗਤੇ ਬਾਬਾ ਜੀ ਆਸਣ ਦੇ ਆਸਣ ਦੇ ਭੁਗਤ ਕੇ ਇਹਨਾਂ ਨੇ ਬੇਨਤੀ ਕੀਤੀ ਤੇ ਬਾਬਾ ਜੀ ਆਹ ਗੱਲ ਹੋ ਗਈ ਸੀ ਵੀ ਇਸ ਤਰ੍ਹਾਂ ਬੱਚਾ ਪਾਣੀ ਦੇ ਵਿੱਚ ਡਿੱਗ ਪਿਆ ਸੀ, ਉਹ ਲੈ ਕੇ ਗਏ ਬੱਚੇ ਨੂੰ ਵੀ ਇਸ ਤਰ੍ਹਾਂ। ਦੇਖੋ ਜੀ ਬਾਬਾ ਜੀ ਕੀ ਬਚਨ ਕੀਤੇ, ਕਹਾ ਦੇਖੋ। ਹਾਂਜੀ, ਤੇ ਬਾਬਾ ਜੀ ਬਚਨ ਕੀਤੇ ਵੀ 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 ਜਿਹੜਾ ਮਹਾਤਮਾ ਸਾਧੂ ਇੱਥੇ ਨਹੀਂ ਤੁਹਾਡੀ ਰੱਖਿਆ ਕਰ ਸਕਦਾ, ਹਾਂਜੀ, ਉਹ ਦਰਗਾਹ 'ਚ ਕੀ ਰੱਖਿਆ ਕਰੂ? ਜਿਹੜਾ ਸਾਧੂ ਮਹਾਤਮਾ ਤੁਹਾਡੀ ਇੱਥੇ ਨਹੀਂ ਰੱਖਿਆ ਕਰ ਸਕਦਾ, ਉਹ ਦਰਗਾਹ 'ਚ ਨਹੀਂ ਰੱਖਿਆ ਕਰ ਸਕਦਾ। ਉਹ ਤੋਂ ਆਸ ਬਿਲਕੁਲ ਰੱਖੋ ਵੀ ਜਦੋਂ ਸਾਧੂ ਕੋਲ ਜਾਣਾ ਉਹਨੂੰ ਦੇਖੋ, ਟਣਕਾਓ ਸਾਧੂ ਨੂੰ ਵੀ ਕਹੋ ਵੀ ਕਿਸੇ ਪੈਸੇ ਦਾ ਪੁਜਾਰੀ ਤਾਂ ਨਹੀਂ, ਪੈਸਾ ਪੈਸਾ ਨਹੀਂ ਕਰਦਾ ਫਿਰਦਾ ਵੀ ਪੈਸੇ ਦਿਓ। ਬਾਬਾ ਜੀ ਕਹਿੰਦੇ ਸਾਡੇ ਵੀ ਸਾਡੀਆਂ ਦੋ ਸ਼ਰਤਾਂ ਵਾ, ਸਾਰੇ ਨਾਲ ਸੇ ਸੰਭਾਲਦੇ ਆ। ਇਸਤਰੀ ਨੂੰ ਮਾਤਾ ਕਹੋ, ਪੈਸੇ ਨੂੰ ਗਊ ਦਾ ਹੱਟ ਕਹੋ।
ਸਾਡੀਆਂ ਦੋ ਸ਼ਰਤਾਂ ਵੀ ਇਹੋ ਜਿਹਾ ਕੋਈ ਸਾਧੂ ਨਾ ਹੋਵੇ ਜੇ ਕੋਈ ਪੈਸਾ ਪੈਸਾ ਕਰਦਾ ਫਿਰੇ। ਵੀ ਸਰਦਾਰ ਹਰਬੰਸ ਸਿੰਘ ਚੀਮਾ ਚੰਡੀਗੜ੍ਹ ਪੀ ਐਚ ਡੀ ਆ ਡਾਕਟਰ ਸਾਹਿਬ, ਉਹਨਾਂ ਨੇ ਵੀ ਬਚਨ ਸੁਣਾਇਆ ਸੀ, ਮੈਂ ਮੈਂ ਭੇਜਿਆ ਸੀ। ਉਹ ਕਹਿੰਦੇ ਬਾਬਾ ਜੀ ਕੋਲ ਕੋਈ ਆਇਆ ਉੱਥੇ ਵੀ ਆਪਣੇ, ਕਹਿੰਦੇ ਬਾਬਾ ਜੀ ਫਿਰੋਜ਼ਪੁਰ ਦੇ ਕੋਲ ਕੋਈ ਚਿੱਟੇ ਕੱਪੜੇ ਪਾ ਕੇ ਵੀ ਨਾਨਕਸਰ ਦੇ ਨਾਂ ਤੇ ਪੈਸਾ ਮੰਗਦਾ, ਨਾਨਕਸਰ ਦੇ ਨਾਂ ਤੇ ਪੈਸਾ ਮੰਗਦਾ। ਫਿਰ ਬਾਬਾ ਜੀ ਪਤਾ ਕੀ ਵਚਨ ਕੀਤੇ, ਧੰਨ ਬਾਬਾ ਈਸ਼ਰ ਸਿੰਘ ਜੀ ਵਚਨ ਕੀਤੇ, ਕਹਿੰਦੇ ਉਹਦੇ ਤੇ ਜਿਹੜਾ ਨਾਨਕਸਰ ਦਾ ਨਾਂ ਲੈ ਕੇ ਚਿੱਟੇ ਵਸਤਰ ਪਾ ਕੇ ਬਾਬਾ ਨੰਦ ਸਿੰਘ ਜੀ ਬਾਬਾ ਈਸ਼ਰ ਸਿੰਘ ਦਾ ਨਾਂ ਲੈ ਕੇ ਵੀ ਮੰਗਦਾ ਪੈਸੇ, ਉਹਦੇ ਮਿੱਟੀ ਦਾ ਤੇਲ ਪਾ ਕੇ ਅੱਗ ਲਾ ਦਿਓ, ਉਹਦੇ ਜ਼ਿੰਮੇਵਾਰ ਅਸੀਂ ਹੋਵਾਂਗੇ। ਇਹ ਲੈ ਇੱਥੋਂ ਤੱਕ ਵਚਨ ਕਹਿੰਦੇ। ਪੈਸਾ ਨਾਨਕਸਰ ਨਾਲ ਕੋਈ ਤਾਲੁਕ ਨਹੀਂ ਵੀ ਪੈਸੇ ਦਾ। ਨਾਨਕਸਰ ਅਸੀਂ ਦਰਸ਼ਨ ਕਰਦੇ ਰਹੇ ਹਾਂ ਜੀ, ਅਸੀਂ ਦਰਸ਼ਨ ਕਰਦੇ ਰਹੇ ਹਾਂ ਬੈਂਕਾਂ ਦੇ ਕੱਪੜੇ ਦੇ ਵੀ ਡਰਾਈ ਕਲੀਨ ਕੱਪੜੇ ਸਹੌਲੀ ਜਿਹੇ ਹੁੰਦੇ ਸਾਨੂੰ ਦਿੰਦੇ ਹੁੰਦੇ ਸੀ ਕੱਪੜੇ ਡਰਾਈ ਕਲੀਨ ਕਰਨੇ, ਤੇ ਵੀ ਉਹ ਅਸੀਂ ਕੱਪੜੇ ਵੀ ਡਰਾਈ ਕਲੀਨ ਕਰਕੇ ਜਗਰਾਉਂ ਤੋਂ ਲੈ ਕੇ ਜਾਂਦੇ ਹੁੰਦੇ ਸੀ। ਤੇ ਕੱਪੜੇ ਦੇ ਬੈਂਕਾਂ ਦੇ ਗੀਜੇ ਨਹੀਂ ਸੀ ਹੁੰਦੇ, ਕਿਸੇ ਬੈਂਕ ਦੇ ਗੀਜੇ ਨਹੀਂ ਸੀ ਉੱਥੇ। ਤੇ ਵੀ ਉੱਥੇ ਇਹ ਗੱਲ ਬਾਬਾ ਜੀ ਬਸ ਵੀ ਮਰਿਆਦਾ। ਫਿਰ ਬਾਬਾ ਜੀ ਬਚਨ ਕੀਤੇ ਭਾਈ ਹਰਬੰਸ ਸਿੰਘ ਨੂੰ ਵੀ ਵੀ ਉਹ ਮਹਾਂਪੁਰਸ਼ ਹੀ ਕਾਹਦਾ ਵੀ ਵੀ ਜਿਹੜਾ ਮਹਾਂਪੁਰਸ਼ ਤੁਹਾਡੀ ਇੱਥੇ ਨਹੀਂ ਰੱਖਿਆ ਕਰ ਸਕਦਾ, ਉਹ ਤੁਸੀਂ ਕੀ ਐਕਸਪੈਕਟ ਕਰਦੇ ਤੁਹਾਡੀ ਦਰਗਾਹ 'ਚ ਰੱਖਿਆ ਕਰੂ? ਸੋਚੋ ਨਾ ਤੁਸੀਂ ਵੀ ਬਾਬਾ ਜੀ ਵਚਨ ਕਹਿੰਦੇ ਇਹ ਨਹੀਂ ਗੱਲ ਹੁੰਦੀ। ਦੇਖੋ ਬਾਬਾ ਜੀ ਹੁਣ ਦੇਖੋ ਜੀ ਤੁਸੀਂ ਵੀ ਜਿਹੜਾ ਮਹਾਂਪੁਰਸ਼ ਹੁੰਦਾ ਉਹ ਕਿਸੇ ਬਿਮਾਰੀ ਤੋਂ ਰਹਿਤ ਹੋਊਗਾ, ਹਮੇਸ਼ਾ ਬਿਮਾਰੀ ਤੋਂ ਰਹਿਤ ਹੋਊ, ਬਿਮਾਰੀ ਤੋਂ ਰਹਿਤ, ਬਿਮਾਰੀ ਤੋਂ। ਆਹ ਦੇਖੋ ਜਦੋਂ ਬਾਬਾ ਜੀ ਭਾਣਾ ਵਰਤਾਂ ਸੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ, ਮੇਰੀ ਵੱਡੀ ਨਾ ਹੋਈ ਸਾਖੀ ਮੈਂ ਇਸ ਨੂੰ ਚਲੋ ਦੱਸਦਾ ਜੀ ਵੀ ਬਾਰਾਂ ਤੇਰਾਂ ਮਿੰਟ ਹੋਇਆ। ਤੇ ਜਦੋਂ ਬਾਬਾ ਜੀ ਨੇ ਭਾਣਾ ਵਰਤਾਉਣਾ ਸੀਗਾ ਉਸ ਮੌਕੇ ਬਾਬਾ ਜੀ ਨੇ ਚੈੱਕਅਪ ਕਰਾਇਆ, ਸਾਡੇ ਕੋਲ ਰਿਪੋਰਟ ਆਈ, ਸਾਡੇ ਕੋਲ ਡਾਕਟਰ ਦੀ ਰਿਕਾਰਡਿੰਗ ਵੀ ਆ, ਡਾਕਟਰ ਹਰਚਰਨ ਸਿੰਘ ਚੰਡੀਗੜ੍ਹ ਅੰਮ੍ਰਿਤਸਰ ਦੇ ਡਾਕਟਰ, ਉਹਨਾਂ ਦੀ ਰਿਕਾਰਡਿੰਗ ਹੈ ਸਾਡੇ ਕੋਲ। ਅਸੀਂ ਉਹਨਾਂ ਨਾਲ ਟੈਲੀਫੋਨ ਤੇ ਕਨਵਰਸੇਸ਼ਨ ਕੀਤੀ ਆ, ਪੁੱਛਿਆ ਕੀ ਗੱਲ ਹੋਈ, ਕਿ ਉਹ ਕਹਿੰਦੇ ਸਰ ਅਸੀਂ ਬਾਬਾ ਜੀ ਦਾ ਸਾਰਾ ਚੈੱਕ ਕੀਤਾ, ਕੋਈ ਬਿਮਾਰੀ ਨਹੀਂ ਸੀ ਬਾਬਾ ਜੀ ਨੂੰ। ਬਾਬਾ ਜੀ ਦੋ ਵਾਰੀ ਵੀ ਦੋ ਵਾਰੀ ਕੋਕਾ ਕੋਲਾ ਛਕਦੇ ਸੀ, ਕੋਕਾ ਕੋਲਾ ਜਿਹੜਾ ਕਿ ਕੋਕਾ ਕੋਲਾ ਦੀ ਬੋਤਲ ਹੁੰਦੀ ਹੈ ਕੱਚ ਦੀ ਵੱਡੀ, ਉਹ ਦੋ ਵਾਰੀ ਛਕਦੇ ਆ। ਹੁਣ ਵੀ ਭੋਗ ਲੱਗਦਾ ਜੀ, ਹੁਣ ਵੀ ਉੱਥੇ ਨਾ ਆਸਣ ਤੇ ਹੁਣ ਵੀ ਭੋਗ ਲੱਗਦਾ। ਬਈ ਜਿਹੜਾ ਕੋਕਾ ਕੋਲਾ ਨਾ ਜੀ ਉਹ ਸ਼ੂਗਰ ਦੇ ਮਰੀਜ਼ ਦੀ ਜ਼ਹਿਰ ਆ, ਸ਼ੂਗਰ ਦੇ ਮਰੀਜ਼ ਦੀ ਜ਼ਹਿਰ ਆ, ਇੰਨੀ ਜ਼ਿਆਦਾ ਸ਼ੂਗਰ। ਮੇਰਾ ਇੱਕ ਦੋਸਤ ਸੀਗਾ ਮੁੰਡਾ ਪਿੰਡ ਸਾਡੇ ਨਾਲ ਪੜ੍ਹਦਾ ਹੁੰਦਾ ਸੀ ਬੁਚਕਰ ਤੋਂ, ਬੁਚਕਰ ਬਰਸਾਲਾ, ਉੱਥੇ ਦੇ ਮੁੰਡਾ ਵੀ ਮੈਂ ਨੌ ਵੀ ਦੱਸਦਾ, ਉਹਦਾ ਸੀ ਦਰਸ਼ਨ ਸਿੰਘ ਮੁੰਡਾ ਸੀਗਾ, ਬਹੁਤ ਸ਼ਰੀਫ ਮੁੰਡਾ ਸੀ। ਮੈਂ ਪਿੱਛੇ ਜਿਹੇ ਮੈਂ ਇੰਡੀਆ ਗਿਆ ਜੀ ਤੇ ਮੈਂ ਵੀ ਪੁੱਛਿਆ ਵੀ ਜੇ ਵੀ ਉਹਨੂੰ ਆਹ ਸੱਚੀ ਗੱਲ ਦੱਸਣ ਲੱਗਿਆ ਜੀ ਮੈਂ, ਉਹ ਵੀ ਮੈਂ ਕਿਸੇ ਮੈਨੂੰ ਬੰਦਾ ਮਿਲਿਆ ਜੀ, ਮੈਂ ਪੁੱਛਿਆ, ਮੈਂ ਕਿਹਾ ਵੀ ਇੱਕ ਮੁੰਡਾ ਤੁਹਾਡੇ ਪਿੰਡ ਦਾ ਦਰਸ਼ਨ ਸਿੰਘ ਹੁੰਦਾ ਸੀ, ਸਾਡੇ ਨਾਲ ਬੀਏ 'ਚ ਪੜ੍ਹਦਾ ਹੁੰਦਾ ਸੀ। ਕਹਿੰਦਾ ਹਾਂਜੀ। ਮੈਂ ਕਿਹਾ ਸਾਊ ਜਿਹਾ ਮੁੰਡਾ ਸੀ? ਕਹਿੰਦੇ ਹਾਂਜੀ। ਪੱਗ ਸੀ? ਕਹਿੰਦੇ ਹਾਂ ਹਾਂਜੀ ਹਾਂਜੀ। ਤੇ ਮੈਂ ਕਿਹਾ ਕਿ ਜੀ ਚੜ੍ਹਾਈ ਕਰ ਗਈ। ਮੈਂ ਕੀ ਗੱਲ ਹੋਈ? ਕਹਿੰਦੇ ਜੀ ਉਹਨੂੰ ਸ਼ੂਗਰ ਹੋ ਗਈ ਸੀ, ਸ਼ੂਗਰ ਹੋ ਗਈ ਸੀ, ਉਹਨੂੰ ਦਿਆਨੰਦ ਹਸਪੀਟਲ ਲੁਧਿਆਣੇ ਐਡਮਿਟ ਕਰਤਾ ਸੀ।
ਮੈਂ ਸ਼ੂ- ਮੈਂ ਸ਼ੂਗਰ ਦਾ ਤੇ ਕੋਕ ਦਾ ਮੇਲ ਦੱਸਣ ਲੱਗਿਆ। ਹਾਂਜੀ, ਕਹਿੰਦੇ ਸ਼ੂਗਰ ਹੋ ਗਈ ਸੀ ਉਹਨੂੰ, ਕਹਿੰਦੇ ਅਸੀਂ ਦਿਆਨਾ ਹਸਪੀਟਲ ਦਾਖਲ ਕਰਾਤਾ ਸੀਗਾ ਪਰਿਵਾਰ ਨੇ, ਤੇ ਫਿਰ ਉਹ ਛੁੱਟੀ ਜਦੋਂ ਮਿਲੀ ਤੇ ਜਦੋਂ ਮੁੱਲਾਂਪੁਰ ਆਇਆ ਨਾ ਜੀ ਮੁੰਡਾ ਦਰਸ਼ਨ, ਤੇ ਉਹਨੇ ਆ ਕੇ ਦੁਕਾਨ ਤੋਂ ਲੈ ਕੇ ਕੋਕ ਕੋਕ ਪੀ ਲਿਆ। ਸ਼ੂ- ਡਾਕਟਰ ਉੱਥੋਂ ਰਿਲੀਜ਼ ਹੋ ਗਿਆ ਹਸਪੀਟਲ ਤੋਂ, ਆਉਂਦੇ ਹੋਏ ਉੱਥੇ ਵੀ ਪਿਆਸ ਲੱਗੀ ਸੀ, ਉਹਨੇ ਉੱਥੇ ਕੋਕ ਪੀ ਲਿਆ, ਠੰਡਾ ਕੋਕ ਪੀ ਲਿਆ, ਪੀਂਦੇ ਸਾਰ ਮੁੰਡੇ ਡੈਥ ਹੋ ਗਈ। ਸ਼ੂਗਰ ਇੰਨੀ ਜ਼ਿਆਦਾ ਵਾ ਖ- ਖਤਰਨਾਕ। ਤੇ ਦੇਖੋ ਤੁਸੀਂ ਪੜ੍ਹ ਕੇ ਦੇਖੋ, ਸਾਢੇ ਤਿੰਨ ਸੌ ਮਿਲੀਗ੍ਰਾਮ ਸ਼ੂਗਰ ਹੁੰਦੀ ਹੈ ਕੋਈ। ਬਾਬਾ ਜੀ ਦੋ ਛਕਦੇ ਸੀ ਕੋਕ, ਕੋਕ ਦੇ ਬ- ਦੋ, ਤੇ ਹੁਣ ਵੀ ਭੋਗ ਲੱਗਦਾ ਵੀ ਸਾਡੇ ਸਾਡੇ ਉੱਨੀ ਸੌ ਇਕਾਹਠ ਸੰਨ ਤੋਂ, ਉੱਨੀ ਸੌ ਇਕਾਹਠ ਜਾਂ ਵੀ ਇਕਾਹਠ ਦੇ ਅਖੀਰ ਤੱਕ ਉਦੋਂ ਸਾਡੇ ਘਰ ਦੀ ਸੇਵਾ ਸੀ। ਅਸੀਂ ਕੋਕਾ ਕੋਲਾ ਦਾ ਵੀ ਅਸੀਂ ਭ- ਭੁਗਤਾਉਂਦੇ ਹੁੰਦੇ ਸੀ ਆਸਣ ਤੇ, ਸਾਡਾ ਪਰਿਵਾਰ ਪਾਉਂਦਾ, ਅਸੀਂ ਲੈ ਕੇ ਜਾਂਦੇ ਸੀ। ਕਾਲਜ ਪੜ੍ਹਦੇ ਡਾਲੇ ਚੱਕ ਕੇ ਲੈ ਕੇ ਜਾਂਦੇ, ਡਾਲੇ ਖਾਲੀ ਲੈ ਕੇ ਆਉਂਦੇ ਹੁੰਦੇ ਸੀ, ਬਰਫ਼ ਲੈ ਕੇ ਆਉਂਦੇ ਸੀ। ਸਾਡੀ ਸੇਵਾ ਸੀਗੀ ਉਹ। ਉਹ ਚਲੋ ਵੀ ਉਹ ਸਾਡੇ ਵੱਲੋਂ ਸੇਵਾ ਹੁੰਦੀ ਸੀ। ਇਕਾਹਠ ਸੰਨ ਤੋਂ ਲੱਗੇ ਸੀ ਬਾਬਾ ਜੀ, ਭੁਗਤਾਉਂਦੇ ਹੁੰਦੇ ਸੀ। ਬਾਬਾ ਜੀ ਸੀ, ਬਾਬਾ ਜੀ ਵਜੇ ਕਹਿੰਦੇ ਇੱਕ ਸਾਧੂ ਹੋਵੇ, ਸਾਧੂ ਜਿਹੜਾ ਹੁੰਦਾ ਉਹ ਲੋਕਾਂ ਨੂੰ ਉਮਰਾਂ ਵਧਾਉਂਦਾ, ਉਮਰਾਂ ਦਿੰਦਾ, ਵਧਾਉਂਦਾ ਉਮਰਾਂ, ਤੇ ਪਰ ਸਾਧੂ ਕਦੇ ਬਿਮਾਰ ਨਹੀਂ ਹੁੰਦਾ। ਭਾਣਾ ਵਰਤਾਉਣ ਤੋਂ ਛੇ ਮਹੀਨੇ ਪਹਿਲਾਂ ਬਾਬਾ ਜੀ, ਮੈਂ ਸਾਖੀ ਹੁਣ ਮੁੱਕਣਾ ਹੀ ਹੈ ਜੀ, ਮੈਂ ਤਾਂ ਤਾਂ ਤੁਹਾਨੂੰ ਦੱਸਣ ਲੱਗਿਆ। ਸ਼- ਭਾਣਾ ਵਰਤਾਉਣ ਤੋਂ ਛੇ ਮਹੀਨੇ ਪਹਿਲਾਂ ਬਾਬਾ ਜੀ ਨੇ ਡਾਕਟਰ ਕੁਲਵੰਤ ਸਿੰਘ ਨੂੰ ਵੀ ਅਹ, ਆਉਂਦੇ ਤੇ ਡੇਲੀ ਬਾਬਾ ਜੀ ਨੂੰ ਚੈੱਕ ਕਰਨ ਆਉਂਦੇ ਸੀ, ਹੋਰ ਸੀ ਬਚਨ ਬਸ ਕਰਦੇ, ਡਾਕਟਰ ਕੁਲਵੰਤ ਸਿੰਘ ਜਗਰਾਉਂ ਸੀ। ਤੇ ਉਹ ਇੱਕ ਦਿਨ ਆਏ ਨਾ ਜੀ, ਤੇ ਉਹਨਾਂ ਦਾ ਬਚਨ ਸਿੰਘ ਡਰਾਈਵਰ ਸੀ ਉਹਨਾਂ ਦਾ, ਤੇ ਉਹ ਇਕੱਲੇ ਆ ਗਏ। ਬਾਬਾ ਜੀ ਪੁੱਛਿਆ ਵੀ ਵੀ ਬਚਨ ਸਿੰਘ ਵੀ ਵੀ ਆਪਣਾ ਡਾਕਟਰ ਸਾਹਿਬ ਨਹੀਂ ਆਏ? ਉਹ ਕਹਿੰਦੇ ਜੀ ਉਹ ਅੱਜ ਕਿਸ਼ਨਪੁਰੇ ਵੀ ਉੱਥੇ ਗਏ ਆ। ਕਹਿੰਦੇ ਉੱਥੇ ਬਾਬਾ ਜੀ ਪੁੱਛਿਆ ਕੀ ਹੋਇਆ? ਤੇ ਉਹ ਕਹਿੰਦੇ ਜੀ ਇੱਕ ਵੀ ਸੰਤ ਹਲਕ ਗਿਆ ਸੀ, ਸੰਤ ਹਲਕ ਗਿਆ ਸੀ, ਉਹਨੂੰ ਉਹਦੇ ਟੀਕਾ ਲਾਉਣ ਗਏ ਆ। ਬਾਬਾ ਜੀ ਬੜੇ ਹੈਰਾਨ ਹੋਏ ਵੀ ਸੰਤ ਹੋਵੇ ਤੇ ਹਲਕ ਜੇ ਵੀ। ਬਾਬਾ ਜੀ ਫਿਰ ਪੁੱਛਿਆ ਬ- ਬਚਨ ਸਿੰਘ ਨੂੰ ਕਿਹਾ, ਬਚਨ ਸਿੰਘ ਡਾਕਟਰ ਸਾਹਿਬ ਨੂੰ ਕਹੀਂ ਜਾ ਕੇ ਵੀ ਕਦੇ ਗੁਰੂ ਸਾਹਿਬ ਦਸੇ ਪਾਤਸ਼ਾਹ ਹੋਇਆ, ਕਦੇ ਸੁਣਿਆ ਇਸ ਤਰ੍ਹਾਂ ਵੀ ਵੀ ਸੰਤਾਂ ਨੂੰ ਵੀ ਵੀ ਐਸਾ ਹੋ ਜੇ? ਨਹੀਂ ਜੀ। ਕਹਿੰਦੇ ਵੀ ਇਸ ਕਰਕੇ ਬਾਬੇ ਨੇ ਕਿਤੇ ਕ- ਵੀ ਵੀ ਕੁਲਵੰਤ ਸਿੰਘ ਜੀ ਦੂਜੇ ਦਿਨ ਉਦੋਂ ਦੀ ਗੱਲ ਆ। ਬਾਬਾ ਜੀ ਨੇ ਦੱਸਿਆ। ਫਿਰ ਬਾਬਾ ਜੀ ਕਿਹਾ ਵੀ ਵੀ ਡਾਕਟਰ ਸਾਹਿਬ ਜਦੋਂ ਅਸੀਂ ਜਾਣਾ ਹੋਇਆ, ਜਦੋਂ ਅਸੀਂ ਜਾਣਾ ਹੋਇਆ ਦਰਗਾਹ ਨੂੰ, ਜਦੋਂ ਬਾਬਾ ਜੀ ਸਾਰਾ ਦੱਸ ਕੇ ਗਏ ਹੁਕਮਨਾਮਾ ਆਇਆ ਸਭ ਕੁਛ, ਡਾਕਟਰ ਹਰਚੰਦ ਸਿੰਘ, ਜਦੋਂ ਹੋ ਜਦੋਂ ਆ ਜਾਣਾ ਹੋਇਆ ਤੈਨੂੰ ਅਸੀਂ ਜ਼ਰੂਰ ਬੁਲਾਵਾਂਗੇ, ਤੈਨੂੰ ਅਸੀਂ ਜ਼ਰੂਰ ਬੁਲਾਵਾਂਗੇ, ਤੇ ਵੀ ਵੀ ਅਸੀਂ ਜ਼ਰੂਰ ਬੁਲਾਵਾਂਗੇ। ਬਚਨ ਤੇ ਬਾਬਾ ਧੰਨਾ ਸਿੰਘ ਨੂੰ ਪਤਾ ਵਾ, ਸਭ ਪਤਾ ਵੀ, ਤੇ ਬੁਲਾਵਾਂਗੇ। ਤੇ ਫਿਰ ਵੀ- ਵੀ ਜਦੋਂ ਫਿਰ ਉਹਨਾਂ ਦੇ ਜਾਣਾ ਸੀਗਾ ਤੇ ਬਾਬਾ ਜੀ ਜਾਣਾ ਸੀ ਸੱਤ ਅਕਤੂਬਰ ਨੂੰ, ਉਦੋਂ ਡਾਕਟਰ ਸਾਹਿਬ ਫੇਰ ਨਹੀਂ ਆਇਆ, ਇਕੱਲਾ ਬਚਨ ਸਿੰਘ ਆਇਆ। ਤੇ ਇਹਨਾਂ ਨੇ ਬਾ- ਮ- ਬਾਬਾ ਸਾਧੂ ਸਿੰਘ ਜੀ, ਬਾਬਾ ਜੀਤਾ ਸਿੰਘ ਨੇ ਜੀ, ਬਾਬਾ ਜਗੀਰ ਸਿੰਘ ਨੇ, ਇਹਨਾਂ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ ਵੀ ਉਹ ਬ- ਬਚਨ ਸਿੰਘ ਡਰਾਈਵਰ ਆਇਆ ਡਾਕਟਰ ਦਾ ਬਾਹਰ ਖੜਾ। ਬਾਬਾ ਜੀ ਕਹਿੰਦੇ ਸੱਦੋ ਉਹਨੂੰ, ਜ਼ਰੂਰ ਸੱਦੋ।
ਤੇ ਉਹ ਵੀ ਬਚਨ ਸਿੰਘ ਬਾਬਾ ਜੀ ਕਹਿੰਦੇ ਵੀ ਬਚਨ ਕੀਤੇ ਵੀ, ਕਹਿੰਦੇ ਸੱਤ ਅਕਤੂਬਰ ਦੀ ਗੱਲ ਹੈ। ਬਾਬਾ ਜੀ ਕਹਿੰਦੇ ਵੀ ਬਚਨ ਕੀਤੇ ਵੀ ਉਹ ਵੀ ਡਾਕਟਰ ਸਾਹਿਬ ਕਿਉਂ ਨਹੀਂ ਆਏ? ਉਹ ਕਹਿੰਦੇ ਜੀ ਉਹ ਅੱਜ ਕਿਤੇ ਗਏ ਹੋਏ ਆ। ਬਾਬਾ ਜੀ ਕਹਿੰਦੇ ਜਾ ਭੱਜ ਕੇ ਉਹਨੂੰ ਸੱਦ ਕੇ ਲਿਆ ਤੇ ਕਹਿੰਦੇ ਉਹਨੂੰ ਕਹਿ ਜਿਹੜਾ ਛੇ ਮਹੀਨੇ ਪਹਿਲਾਂ ਤੇਰੇ ਨਾਲ ਬਚਨ ਕੀਤਾ ਸੀ ਉਹ ਅੱਜ ਸੱਤ ਹੋਣ ਲੱਗਿਆ। ਛੇ ਮਹੀਨੇ ਪਹਿਲਾਂ ਤੇਰਾ ਬਚਨ ਸਾਡਾ ਕੀਤਾ ਸੀ ਉਹ ਸੱਤ ਹੋਣ ਲੱਗਿਆ। ਤੇ ਉਹ ਦੇਖੋ ਜੀ ਬਚਨ ਜਿਹੜਾ ਸੀਗਾ ਤੇ ਵੀ ਸੱਤ ਹੋਣ ਲੱਗਿਆ। ਤੇ ਵੀ ਇਹ ਭਾਈ ਆਪਣਾ ਹਰਦੇਵ ਸਿੰਘ ਜੀ ਵਿਧਾਤਿਆਂ ਨੂੰ ਪਤਾ ਵਾ, ਭਾਈ ਬਾਬਾ ਜਗੀਰ ਸਿੰਘ ਨੂੰ ਵੀ ਪਤਾ ਵਾ, ਸਾਰਿਆਂ ਨੂੰ ਪਤਾ ਸੀ ਸੱਜਣ ਦਾ, ਸਾਨੂੰ ਵੀ ਪਤਾ ਪਰਿਵਾਰ ਨੂੰ। ਤੇ ਫਿਰ ਉਹ ਸੱਤ ਹੋਣ ਲੱਗਿਆ ਜੀ। ਫਿਰ ਫਿਰ ਉਹ ਜਦ ਆਏ ਨਹੀਂ ਜੀ, ਬਾਬਾ ਜੀ ਭਾਣਾ ਵਰਤਾ ਗਏ। ਬਾਬਾ ਜੀ ਵੈਸੇ ਸੀ ਜਿਵੇਂ ਹਾਥੀ ਕੰਜ ਲਾ ਕੇ ਸੁੱਟ ਦਿੰਦਾ, ਹੱਥ ਨਹੀਂ ਸੌਰੀ ਸੱਪ ਹਾਥੀ ਤੰਦ ਪਾਈ ਤੰਦ ਤੋੜ ਦਿੰਦਾ, ਜੇ ਸੱਪ ਹੁੰਦਾ ਉਹ ਕੰਜ ਲਾ ਕੇ ਸੁੱਟ ਕੇ ਨਿਕਲ ਜਾਂਦਾ। ਇਸ ਤਰ੍ਹਾਂ ਜਿਹੜੇ ਮਹਾਂਪੁਰਸ਼ ਦਾ ਸਰੀਰ ਜਿਹੜਾ ਉਹਦਾ ਚੋਲਾ ਲਾ ਕੇ ਚਲੇ ਜਾਂਦੇ। ਇਹ ਬਾਬਾ ਜੀ ਬਚਨ ਸੀ। ਬਾਬਾ ਜੀ ਫਿਰ ਬਾਬਾ ਜੀ ਨੇ ਹਰਬੰਸ ਸਿੰਘ ਦੱਸਿਆ ਵੀ ਇਹ ਵੀ ਬਈ ਜ਼ਰੂਰੀ ਆ ਵੀ ਇਹ ਵੀ ਮਹਾਂਪੁਰਸ਼ਾਂ ਦੀ ਪਛਾਣ ਕਰੋ। ਬਾਬਾ ਜੀ ਟਾਈਮ ਲਾਇਆ ਭਾਈ ਹਰਬੰਸ ਸਿੰਘ ਤੇ। ਹਾਂਜੀ, ਵੀ ਬਾਬਾ ਜੀ ਟਾਈਮ ਲਾਇਆ ਵੀ ਕਹਿੰਦੇ ਜੇ ਵੀ ਮਹਾਂਪੁਰਸ਼ ਕਿਹੜੇ ਹੁੰਦੇ ਆ? ਜਿਨ੍ਹਾਂ ਸਾਸ ਗ੍ਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ, ਧੰਨ ਸੇ ਨਾਨਕਾ ਪੂਰਨ ਸੋਈ ਸੰਤ। ਦੇਖੋ, ਜਿਨ੍ਹਾਂ ਸਾਸ ਗ੍ਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਤਿੰਨ ਸੌ ਉੱਨੀ ਅੰਗ ਚ ਦੇਖੋ, ਸੰਤ ਸਹਾਈ ਜੀ ਕੇ ਭਵ ਤਰਨ ਸਭ ਤੋਂ ਉੱਚੀ ਜਾਣੀ ਨਾਨਕ ਦਾ ਪਿਆਰ। ਤੇ ਦੇਖੋ ਨੌ ਸੌ ਉਨੱਤੀ ਅੰਗ ਚ ਇਹ ਸਾਰਾ ਆਉਂਦੀ ਤਾਂ ਕਹਿਣਾ ਹਾਂਜੀ। ਜਾਏ ਬਸੋ ਬੜਭਾਗਣ ਸਕੇ ਸੰਤਾਂ ਸੰਗ ਸਮਾਈਏ, ਜੈ ਜਾਏ ਬਸੋ ਬੜਭਾਗਣ ਸਕੇ ਸੰਤਾਂ ਸੰਗ ਸਮਾਈਏ, ਤੈ ਦੂਖ ਨਾ ਭੂਖ ਨਾ ਰੋਗ ਵਿਆਪੇ, ਨਾਨਕ ਹਰ ਏਕ ਧਿਆਈਏ। ਅੱਠ ਸੌ ਤਿੰਨ, ਜਿੱਥੇ ਦੁੱਖ ਨਾ ਭੁੱਖ ਨਾ ਰੋਗ ਵਿਆਪੇ ਉੱਥੇ ਵੀ ਉੱਥੇ ਵੀ ਬਾਬਾ ਜੀ ਬਸ ਕੀਤੇ। ਫਿਰ ਬਾਬਾ ਜੀ ਜਗਾ ਦੇ ਬਚ ਕੀਤੇ। ਉਹ ਕਹਿੰਦੇ ਫਿਰ ਬਾਬਾ ਜੀ ਕਹੇ ਵੀ ਫਿਰ ਬਾਬਾ ਜੀ ਕਹਿੰਦੇ ਵੀ ਇੱਥੇ ਵੀ ਜਦੋਂ ਕੋਈ ਹੁੰਦਾ ਸਾਨੂੰ ਸਾਡਾ ਸੰਗੀ ਕੋਈ ਪ੍ਰੋਬਲਮ 'ਚ ਹੁੰਦਾ, ਬਿਪਤਾ 'ਚ ਹੁੰਦਾ, ਉਦੋਂ ਸਾਡੀ ਅਰਦਾਸ ਸਾਨੂੰ ਪਹੁੰਚ ਜਾਂਦੀ ਆ। ਪਹੁੰਚ ਕੇ ਇੱਕਦਮ ਉੱਥੇ ਵੀ ਜਿਹੜੇ ਪੂਰਨ ਮਹਾਂਪੁਰਸ਼ ਹੁੰਦੇ ਆ ਉੱਥੇ ਸਹਾਈ ਹੁੰਦੇ ਆ। ਉੱਥੇ ਦਾਸ ਵੀ ਜ਼ਿੰਦਗੀ ਨਵੀਂ ਬਾਬਾ ਜੀ ਦਿੱਤੀ ਆ, ਦਾਸ ਦੀ ਭੂਆ ਦੀ ਕੁੜੀ ਨੂੰ ਵੀ ਨਵੀਂ ਜ਼ਿੰਦਗੀ ਦਿੱਤੀ ਆ ਬਾਬਾ ਜੀ ਵੀ ਉੱਥੇ ਸਹਾਈ ਹੁੰਦੇ ਆ। ਫਿਰ ਮਹਿੰਦਰ ਮੈਂ ਆਪਣਾ ਮਹਿੰਦਰ ਸਿੰਘ ਸੀ ਜਿਹੜੇ, ਉਹ ਦੇਖੋ ਜੀ ਵੱਡੇ ਹੋ ਗਏ, ਉਹਨਾਂ ਵੱਡੇ ਹੋ ਕੇ ਵਿਆਹ ਉਹਨਾਂ ਦਾ ਵੀ ਹੋ ਗਿਆ। ਤੇ ਵੀ ਉਹਨਾਂ ਦੇ ਘਰੋਂ ਬੀਬੀ ਜਿਹੜੀ ਸੀ ਬੀਬੀ ਅਮਰਜੀਤ ਕੌਰ, ਬੀਬੀ ਅਮਰਜੀਤ ਕੌਰ ਨਾਲ ਉਹਨਾਂ ਦਾ ਵਿਆਹ ਹੋ ਗਿਆ। ਤੇ ਅੱਜ ਕੱਲ੍ਹ ਉਹਨਾਂ ਦੇ ਗ੍ਰੈਂਡ ਕਿਡਸ ਵੀ ਆ, ਵੀ ਪੋਤੇ ਪੋਤੇ ਵੀ ਆ ਉਹਨਾਂ ਦੇ, ਜੋ ਹਮੇਸ਼ਾ ਨਾਨਕਸਰ ਦੇ ਉਲਟ ਕੋਈ ਗੱਲ ਨਹੀਂ ਸੁਣ ਸਕਦੇ ਪਰਿਵਾਰ। ਏਡੀ ਵੱਡੀ ਗੱਲ ਸੀ ਬਾਬਾ ਜੀ ਗੁਰੂ ਸਾਹਿਬ ਸਰੋਵਰ ਦੇ ਵਿੱਚੋਂ ਹੱਥ ਦੇ ਕੇ ਵੀ ਬਚਾ ਲਿਆ। ਹਾਂਜੀ, ਮਹਿੰਦਰ ਸਿੰਘ ਤੇ ਮਹਿੰਦਰ ਸਿੰਘ ਦੇ ਲੜਕੇ ਮਨਪ੍ਰੀਤ ਸਿੰਘ ਤੇ ਜਗਜੀਤ ਸਿੰਘ, ਮਹਿੰਦਰ ਸਿੰਘ ਦੇ ਲੜਕੇ ਵੀ ਪਹਿਲਾਂ ਦਾ ਭਰਾ ਦਾ ਦੱਸਿਆ ਸੀ, ਹੁਣ ਮਹਿੰਦਰ ਸਿੰਘ ਦੇ ਲੜਕੇ ਮਨਪ੍ਰੀਤ ਸਿੰਘ ਤੇ ਜਗਜੀਤ ਸਿੰਘ ਜੋ ਕੀਰਤਨ ਕਰਦੇ ਆ ਕਰਦੇ ਆ ਹੁਣ ਉਹਨਾਂ ਦਾ ਫੋਨ ਨੰਬਰ ਲੈ ਲਓ, ਸੱਤ ਸੱਤ ਦੋ ਦੋ ਜ਼ੀਰੋ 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 ਇੱਕ ਤਿੰਨ। ਫੇਰ ਜੀ ਇੱਕ ਵਾਰੀ ਦੇਖੋ, ਸੱਤ ਸੱਤ ਦੋ ਦੋ ਜ਼ੀਰੋ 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 ਇੱਕ ਤਿੰਨ, ਇਹ ਫੋਨ ਆ ਜੀ ਉਹਨਾਂ ਦਾ। ਮੇਰਾ ਕਹਿਣ ਦਾ ਮਤਲਬ ਵੀ ਸੰਤਾਂ ਮਹਾਂਪੁਰਸ਼ਾਂ ਦੇ ਜਾਣਾ, ਜਿਹੜੇ ਸੰਤ ਆਪਦੇ ਨਾਲ ਜੋੜਨ ਉਹਨਾਂ ਦਾ ਕਿਨਾਰਾ ਕਰ ਜਾਓ। ਜਿਹੜੇ ਸੰਤ ਗੁਰੂ ਨਾਲ ਜੋੜਦੇ ਆ ਉਹਨਾਂ ਦੀ ਸੰਗਤ ਕਰੋ। ਗੁਰੂ ਕੌਣ ਆ? ਗੁਰੂ ਗ੍ਰੰਥ ਸਾਹਿਬ। ਸੰਗਤ ਮਹਾਂਪੁਰਸ਼ਾਂ ਦੀ, ਸੰਗਤ ਵੀ ਮਹਾਂਪੁਰਸ਼ਾਂ ਦੀ, ਪਰ ਉਹ ਪਛਾਣ ਕਰੋ ਜੇ ਗੁਰੂ ਨਾਲ ਜੋੜੇ, ਗੁਰੂ ਨਾਲ ਤੋੜ ਕੇ ਆਪ ਨਾਲ ਜੋੜਦੇ, ਉਹਨਾਂ ਦਾ ਕਿਨਾਰਾ ਕਰ ਜੇ। ਬਾਬਾ ਜੀ ਇਹ ਬਚਨ ਕਰਦੇ ਵੀ ਉਹਨਾਂ ਦੀ ਸੰਗਤ ਦੀ ਤਾਂ ਘਾਟਾ ਹੀ ਘਾਟਾ। ਗੁਰੂ ਗੁਰੂ ਗ੍ਰੰਥ ਸਾਹਿਬ, ਸੰਗਤ ਮਹਾਂਪੁਰਸ਼ਾਂ ਦੀ। ਇਹ ਬਾਬਾ ਜੀ ਬਚਨ ਕੀਤੇ, ਮੇਰੇ ਮਾਧਵ ਜੀ ਸਤਸੰਗ ਸੋਚਦੇ ਇਹ ਬਚਨ ਜੀ। ਇਹ ਹੋਰ ਕੋਈ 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 ਗਲਤ ਰਸੂਲ ਦਾ ਵੀ ਸਾਖੀ ਹਾਂ ਵੀ ਵੀ ਇੱਕੀ ਬਾਈ ਮਿੰਟ ਦੀ ਹੋ ਗਈ ਵੀ ਫਿਕਰ ਲੱਗਿਆ ਵੀ ਕभी ਕਈ ਇਤਰਾਜ਼ ਕਰਦੇ ਵੀ ਵੱਡੀ ਨਾ ਸਾਖੀ ਹੋਵੇ, ਵੀ ਆਪਾਂ ਉਹਦੇ ਸਬੂਤਾਂ ਸਮੇਤ ਸਾਖੀ ਆ ਰਹੀ ਆ, ਸਬੂਤਾਂ ਨਾਲ ਆ ਰਹੀ ਹੈ ਜੀ ਸਾਰਾ। ਕਰੋ ਫੋਨ, ਪਛਾਣ। ਹਰ ਰੋਜ਼ ਸਾਖੀਆਂ ਮੇਰੇ ਦੋ ਦੋ ਤਿੰਨ ਤਿੰਨ ਟੈਲੀਫੋਨ ਨੰਬਰ ਹੁੰਦੇ ਆ, ਪਛਾਣ ਕਰੋ, ਪ- ਪ- ਆਪਣਾ ਫੋਨ ਕਰੋ, ਫੋਨ ਕਰਕੇ ਪੁੱਛੋ। ਤੇ ਹੁਣ ਸਾਖੀਆਂ ਜਿੰਨੀਆਂ ਵੀ ਆਉਣਗੀਆਂ ਸਾਰੇ ਸਭ ਬਹੁਤ ਸਾਖੀਆਂ ਪਈਆਂ, ਪੰਜ ਸੌ ਸਾਖੀ Dhan Dhan Baba Isher Singh Ji Maharaj ਦੀ ਪੰਜ ਸੌ ਸਾਖੀ ਹੋਣੀ ਹੈ ਜੀ, ਪੰਜ ਸੌ ਸਾਰੀਆਂ ਸਾਖੀਆਂ ਸਟੱਡੀ ਕਰਕੇ ਟੈਲੀਫੋਨ ਨੰਬਰ ਦੇ ਕੇ ਫੇਰ ਕਰ ਦੇਣੀ। ਪੰਜ ਸੌ ਸਾਖੀ ਹੋਊ। ਕੋਈ ਬੰਦਾ ਵੀ ਝੁਠਲਾ ਦੇਵੇ ਅਸੀਂ ਮਾਫੀ ਮੰਗਾਂਗੇ, ਕੋਈ ਬੰਦਾ ਝੁਠਲਾਵੇ ਅਸੀਂ ਮਾਫੀ ਮੰਗਾਂਗੇ, ਹੱਥ ਜੋੜ ਕੇ ਮਾਫੀ ਮੰਗਾਂਗੇ। ਇਹ ਸਾਖੀ ਜੀ, ਇਹੀ ਬੇਨਤੀ ਆ। ਭੁੱਲਾਂ ਚੁੱਕ ਚੰਗੇ ਸਾਰੇ ਸਾਰੇ ਚੰਗੇ ਆ, ਪਰ ਵੀ ਸਾਰੇ ਮਹਾਂਪੁਰਸ਼ ਚੰਗੇ ਆ, ਸਾਰੇ ਮਹਾਂਪੁਰਸ਼ ਜੋ ਨਾਨਕਸਰ ਬਾਬਾ ਜੀ ਦਾ ਨਾਮ ਜਪਾਉਂਦੇ ਆ ਉਹ ਬਹੁਤ ਚੰਗੇ ਆ, ਚੰਗੇ ਆ ਵੀ ਪ- ਪਰ ਬਾ- ਵੀ ਬਾਬਾ ਜੀ ਦੇ ਆਪਾਂ ਗੁਣ ਗਾਉਣੇ ਆ, ਬਾਬਾ ਜੀ ਗੁਣ ਗਾਵਾਂਗੇ ਤਾਂ ਗਾਵਾਂਗੇ ਵੀ ਵੀ ਉਹਨਾਂ ਜੀ ਉਹਨਾਂ ਦੇ ਮਾਰਗ ਤੇ ਚੱਲਾਂਗੇ। ਉਹਨਾਂ ਦਾ ਮਾਰਗ ਕੀ ਆ? ਨਿਤਨੇਮ ਕਰੋ, ਭਜਨ ਬੰਦਗੀ ਕਰੋ, ਹਨਾ ਵੀ ਬ- ਬ- ਬਚਨ ਵੀ ਬਾਬਾ ਜੀ ਬਚਨ ਇਹ ਕਰੋ ਵੀ ਵੀ ਸੰਗਤ ਉਹਨਾਂ ਮਹਾਂਪੁਰਸ਼ਾਂ ਦੀ ਕਰੋ। ਇਹੀ ਬੇਨਤੀ ਹੈ, ਭੁੱਲਾਂ ਚੁੱਕ ਮਾਫੀ ਦਿਓ। ਦਾਸ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।